ਖਬਰ ਹੈ ਮੋਗੇ ਦੇ ਪੁਰਾਣੇ ਬਾਜ਼ਾਰ ਦੀ, ਜਿੱਥੇ ਦੁਕਾਨਦਾਰਾਂ ਨੇ ਨਗਰ ਨਿਗਮ ਖਿਲਾਫ ਰੋਸ ਜ਼ਾਹਿਰ ਕਰਦਿਆਂ ਮਾਰਕੀਟ ਨੂੰ ਬੰਦ ਰੱਖਿਆ ਹੋਇਆ ਹੈ। ਨਗਰ ਨਿਗਮ ਪੁਰਾਣੀ ਦਾਣਾ ਮੰਡੀ ਵਿਖੇ ਦੁਕਾਨਾਂ ਦੇ ਸਾਹਮਣੇ ਵੱਡੇ ਸ਼ੈੱਡਾਂ ਨੂੰ ਨੋਟਿਸ ਦੇਣ ਲਈ ਆਇਆ ਸੀ ਕਿ ਮੰਡੀ ਦੇ ਦੁਕਾਨਦਾਰਾਂ ਨੇ ਵਿਰੋਧ ਕਰ ਦਿੱਤਾ, ਜਿਸ ਕਾਰਨ ਉਹਨਾਂ ਨੇ ਰੋਹ ਵਿੱਚ ਐਲਾਨ ਕੀਤਾ ਕਿ ਜੇਕਰ ਨਗਰ ਨਿਗਮ ਦੁਕਾਨਦਾਰਾਂ ਨੂੰ ਧੱਕਾ ਕਰ ਰਿਹਾ ਹੈ ਜਾਂ ਨਿਗਮ ਉਹਨਾਂ ਦੇ ਸ਼ੈੱਡਾਂ ਨੂੰ ਲਾਹੁਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਸੜਕ ਤੇ ਆ ਜਾਵੇਗਾ, ਜਿੱਥੋਂ ਉਸਨੇ ਪੁਰਾਣੀ ਦਾਣਾ ਮੰਡੀ ਦੇ ਸਾਰੇ ਦਰਵਾਜ਼ੇ ਨੂੰ ਅੱਜ ਤੋਂ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਹੈ।
ਦੇਖੋ, ਇਹ Moga ਬੜਾ ਪੁਰਾਣਾ ਸ਼ਹਿਰ ਹੈ ਔਰ ਜਿੱਥੇ ਵੀ ਜਿੰਨਾ ਜਿੰਨਾ ਪੁਰਾਣਾ ਹੋਈ ਜਾਂਦਾ, ਉੱਥੇ ਇਦਾਂ ਦੇ ਰੌਲੇ ਇਨਕਰੋਚਮੈਂਟਸ ਦੇ ਦੂਜੇ ਤੀਜੇ ਪੈਂਦੇ ਰਹਿੰਦੇ ਔਰ ਵੱਧਦੇ ਆ। ਸੋ ਇੱਥੇ ਵੀ ਇਹਨਾਂ ਦਾ ਜਿਹੜਾ ਮੈਟਰ ਹੈਗਾ, ਉਹ ਕੋਰਟ ਦੇ ਵਿੱਚ ਹੈ। ਮੈਂ ਇਹਦੇ ਬਾਰੇ ਜ਼ਿਆਦਾ ਬੋਲਦਾ ਠੀਕ ਨਹੀਂ ਹੈਗਾ, ਪਰ ਇਹਨੂੰ ਮੈਂ ਕੱਲ ਕਮਿਸ਼ਨਰ ਮੈਡਮ ਨਾਲ ਮੇਰੀ ਪਰਸੋਂ ਗੱਲ ਹੋਈ ਸੀਗੀ ਜਦੋਂ, ਤਾਂ ਮੈਨੂੰ ਕਮਿਸ਼ਨਰ ਮੈਡਮ ਨੇ ਇਹ ਦੱਸਿਆ ਕਿ ਕੁਛ ਥੋੜੇ ਚਿਰਾਂ ਤੋਂ ਸ਼ਨੀ ਐਤਵਾਰ ਨੂੰ ਜਿਹੜੀ ਆ ਉਹ ਇਨਕਰੋਚਮੈਂਟ ਹੈ ਉਹ ਜਾਰੀ ਹੈਗੀ ਹੈ। ਸੋ ਉਹਨਾਂ ਦਾ ਵੀ ਇਹ ਵਿਊ ਸੀਗਾ ਕਿ ਅਗਲੇ ਮਹੀਨੇ ਤਰੀਕ ਹੈਗੀ ਆ ਹਾਈ ਕੋਰਟ 'ਚ, ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਕੋਈ ਬੰਦਾ ਬਣਾ ਰਿਹਾ ਸੀਗਾ ਉਸ ਦਿਨ ਸੈਟਰਡੇ ਨੂੰ ਵੀ, ਤਾਂ ਉਹਨੂੰ ਰੋਕਿਆ ਗਿਆ ਔਰ ਉਹ ਜਿਹੜੀ ਕੰਸਟਰਕਸ਼ਨ ਕਰ ਰਿਹਾ ਸੀ ਉਹਨੂੰ ਢਾਇਆ ਵੀ ਗਿਆ। ਸੋ ਇਹ ਮੰਡੀ ਵਾਲਿਆਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਇੱਥੇ ਦੇਖੋ ਦੋ ਤਰੀਕਿਆਂ ਨਾਲ ਜਾਂ ਦੋ ਪਾਸੇ ਇਹਨੂੰ ਵੰਡ ਸਕਦੇ ਆਪਾਂ। ਇੱਕ ਤਾਂ ਉਹ ਆ ਸ਼ੈੱਡ ਜਿਹੜੇ ਕੋਰਟ ਕੇਸ ਦੇ ਵਿੱਚ ਇਨਵੋਲਵ ਹੈਗੇ ਆ, ਉਹਨਾਂ ਦੇ ਕੋਰਟ ਦੇ ਵਿੱਚ ਆਲਰੇਡੀ ਕਿਹਾ ਗਿਆ ਆ ਕਿ ਇਹ ਪਹਿਲਾਂ ਦੇ ਪਏ ਆ। ਸੋ ਕਮਿਸ਼ਨਰ ਮੈਡਮ ਨੇ ਜੋ ਮੈਨੂੰ ਦੱਸਿਆ ਕਿ ਜੋ ਉਹਨਾਂ ਦਾ ਮੈਟਰ ਆ ਉਹ ਕੋਰਟ ਦੇ ਵਿੱਚ ਚੱਲਦਾ ਪਿਆ ਔਰ ਉਹਨਾਂ ਨੂੰ ਉਨੀ ਦੇਰ ਤੱਕ ਰਾਹਤ ਰਹੂਗੀ ਜਦੋਂ ਤੱਕ ਕੋਰਟ ਆਪਣਾ ਕੋਈ ਫੈਸਲਾ ਨਹੀਂ ਸੁਣਾਉਂਦਾ। ਉਸ ਤੋਂ ਬਾਅਦ ਜਿਹੜੇ ਕੋਈ ਪੈਣ ਵਾਲੇ ਸ਼ੈੱਡ ਆ ਉਹਨਾਂ ਨੂੰ ਕਾਰਪੋਰੇਸ਼ਨ ਮਾਨਤਾ ਨਹੀਂ ਦੇ ਰਹੀ। ਸੋ ਮੇਰੇ ਕੋਲ ਆਏ ਸੀ, ਮੈਂ ਉਹਨਾਂ ਨੂੰ ਵੀ ਕਿਹਾ ਕਿ ਆਪਾਂ ਬੈਟਰ ਇਹ ਆ ਕਿ ਹੱਲਾ ਗੁੱਲਾ ਕਰਨ ਦੀ ਬਜਾਏ ਜਿਹਦੇ ਤੋਂ ਰਾਹਤ ਲੈਣੀ ਆ ਉਹਦੇ ਨਾਲ ਕੋਈ ਬਹਿ ਕੇ ਮੀਟਿੰਗ ਕਰੀਏ। ਮੇਰੀ ਕੱਲ ਚੰਡੀਗੜ੍ਹ ਮੀਟਿੰਗ ਸੀ, ਮੈਂ ਉੱਥੇ ਸੀ, ਤਾਂ ਮੈਂ ਕਾਰਪੋਰੇਸ਼ਨ ਕਮਿਸ਼ਨਰ ਮੈਡਮ ਨੂੰ ਇਹੀ ਗੱਲ ਕਹੀ ਸੀ ਕਿ ਉਹ ਕੱਲ ਕੱਲ ਢਾਉਣ ਦੀ ਪ੍ਰਪੋਜ਼ਲ ਸੀਗੀ ਉਹਨਾਂ ਦੀ, ਪਰ ਮੈਂ ਉਹਨਾਂ ਨੂੰ ਇਹ ਕਹਿ ਕੇ ਰੋਕਤਾ ਕਿ ਬਜਾਏ ਇਹਦੇ ਕਿ ਆਪਾਂ ਸਿੱਧੇ ਜਾਈਏ ਢਾਈਏ, ਉਹਨਾਂ ਨੂੰ ਕੋਈ ਨੋਟਿਸ ਦਿਓ, ਉਹ ਆਪਣਾ ਪੱਖ ਰੱਖ ਸਕਣ ਤੇ ਆਪਾਂ ਮੀਨ ਟਾਈਮ ਦੇ ਵਿੱਚ ਕੋਈ ਹੋਰ ਰਾਹਤ ਜਿਹੜੀ ਆ ਉਹ ਲੈ ਸਕੀਏ। ਪਰ ਉਹ ਮੈਨੂੰ ਪਤਾ ਲੱਗਿਆ ਕੁਝ ਲੋਕਾਂ ਨੇ ਰਾਜਨੀਤੀ ਕਰਨ ਦੇ ਵਾਸਤੇ ਐਵੇਂ ਇਸ ਮੁੱਦੇ ਨੂੰ ਉਛਾਲਿਆ। ਮੈਂ ਸਮਝਦਾ ਕਿ ਇਹਨੂੰ ਉਛਾਲਣ ਦੀ ਬਜਾਏ ਇਹਨੂੰ ਬਹਿ ਕੇ ਨਿਬੇੜਨਾ ਜਿਹੜਾ ਉਹੀ ਇਹਦਾ ਪੱਕਾ ਹੱਲ ਹੈਗਾ। ਅੱਗੇ ਵੀ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਕਿ ਇੱਥੇ ਦੋ ਧਿਰਾਂ ਆ, ਇੱਕ ਉਹ ਧਿਰ ਆ ਕੋਈ ਮਿਸਟਰ ਸੂਦ ਨੇ ਜਿਨ੍ਹਾਂ ਨੇ ਇਨਕਰੋਚਮੈਂਟਸ ਨੂੰ ਢਾਉਣ ਵਾਸਤੇ ਹਾਈ ਕੋਰਟ 'ਚ ਕੇਸ ਕੀਤਾ ਪਿਆ। ਦੂਜੀ ਧਿਰ ਕਾਰਪੋਰੇਸ਼ਨ ਆ ਜਿਹੜੀ ਕਹਿੰਦੀ ਆ ਕਿ ਹਾਂ, ਅਸੀਂ ਢਾਹ ਦਿਆਂਗੇ। ਮੇਰਾ ਘਰ ਜੇ ਢਹਿੰਦਾ ਆ ਤੇ ਮੈਨੂੰ ਆਪਣੇ ਕਾਗਜ਼ ਦੇਣੇ ਪੈਣੇ ਨਾ ਕਿ ਮੈਂ ਸਹੀ ਆ, ਮੇਰਾ ਨਹੀਂ ਢਾਉਣਾ ਚਾਹੀਦਾ। ਸੋ ਮੈਂ ਮੰਡੀ ਵਾਲਿਆਂ ਨੂੰ ਉਦੋਂ ਵੀ ਇਹ ਗੱਲ ਕਹੀ ਸੀ ਕਿ ਆਪਾਂ ਆਪਣਾ ਪੱਖ ਜਿਹੜਾ ਉਹ ਕੋਰਟ 'ਚ ਰੱਖੀਏ। ਜਦੋਂ ਮੈਟਰ ਕੋਰਟ ਦੇ ਵਿੱਚ ਹੋਵੇ ਤਾਂ ਕੋਈ ਵੀ ਬੰਦਾ ਉਹਦੀ ਰਾਹਤ ਮੁਹੱਈਆ ਨਹੀਂ ਕਰਵਾ ਸਕਦਾ, ਕੋਰਟ ਦੇ ਵਿੱਚੋਂ ਹੀ ਹੋਣਾ। ਸੋ ਇਹ ਉਦੋਂ ਵੀ ਇਹਨਾਂ ਨੇ ਲੈਣ ਦੇਣ ਕਰਕੇ ਹੀ ਤਾਂ ਉੱਥੇ ਆਪਦਾ ਨਿਬੇੜ ਲਿਆ। ਅੱਜ ਫੇਰ ਮਸਲਾ ਉੱਥੇ ਹੀ ਖੜਾ। ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਬੇਨਤੀ ਕਰਦਾ ਔਰ ਮੈਂ ਕਿਹਾ ਵੀ ਉਹਨਾਂ ਨੂੰ, ਬਜਾਏ ਇਹਦੇ ਕਿ ਇਸ ਮਸਲੇ ਤੇ ਕਿਸੇ ਰਾਜਨੀਤਿਕ ਬੰਦਿਆਂ ਦੀਆਂ ਰੋਟੀਆਂ ਸੇਕਣ ਦਾ ਜੁਗਾੜ ਬਣੀਏ, ਅਸੀਂ ਇਹਨੂੰ ਬੈਠ ਕੇ ਮੈਡਮ ਕਮਿਸ਼ਨਰ ਨਾਲ ਮੀਟਿੰਗ ਕਰੀਏ, ਕਾਰਪੋਰੇਸ਼ਨ ਦੇ ਜਿਹੜੇ ਚੀਫ ਅਧਿਕਾਰੀ ਨੇ, ਔਰ ਆਪਾਂ ਇਹਦਾ ਕੋਈ ਹੱਲ ਕੱਢੀਏ। ਜਿਹੜੇ ਬਚ ਸਕਦੇ ਉਹਨਾਂ ਨੂੰ ਜ਼ਰੂਰ ਬਚਾਈਏ ਔਰ ਬਾਕੀ ਇਹਦੀ ਰਾਹਤ ਜਿਹੜੀ ਆ ਕੋਰਟ ਤੋਂ ਬਿਨਾਂ ਕੋਈ ਕਿਸੇ ਨੇ ਦੇਣੀ ਨਹੀਂ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕੋਰਟ ਦੇ ਵਿੱਚ ਮਾਮਲਾ ਵਿਚਾਰਧੀਨ ਹੈਗਾ ਵਾ, ਕੋਈ ਫੈਸਲਾ ਅਜੇ ਆਇਆ ਨਹੀਂਗਾ, ਤੇ ਉਹਦੇ ਨਾਲ ਫਿਰ ਨਿਗਮ ਵਾਲੇ ਜਿਹੜੇ ਆ ਸਕਦੇ ਸ਼ੈੱਡ ਢਾਉਣ ਲਈ?
ਜਿਹੜੇ ਇਹ ਤੁਹਾਡਾ ਸਵਾਲ ਜਿਹੜਾ ਆ, ਇਹੀ ਮੈਂ ਉਹਨਾਂ ਨੂੰ ਕਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਕੋਰਟ ਦੇ ਵਿੱਚ ਇਹ ਕੇਸ ਚੱਲਿਆ ਉਸ ਵੇਲੇ ਜਿਹੜੇ ਕਮਿਸ਼ਨਰ ਸੀਗੇ ਉਹਨਾਂ ਨੇ ਕੋਈ ਰਿਟਨ ਦਿੱਤਾ ਪਿਆ ਔਰ ਉਹਦੇ ਹਿਸਾਬ ਨਾਲ ਕਮਿਸ਼ਨਰ ਇਹ ਕਹਿੰਦੇ ਆ ਕਿ ਜਿਹੜੇ ਉਸ ਵੇਲੇ ਤੱਕ ਬਣੇ ਪਏ ਸੀ ਉਹਨਾਂ ਦਾ ਮੈਟਰ ਕੋਰਟ ਦੇ ਵਿੱਚ ਆ, ਉਹ ਕੋਰਟ ਵਿਚਾਰ ਕਰੂਗੀ। ਜਿਹੜੇ ਉਹਦੇ ਤੋਂ ਬਾਅਦ ਬਣੇ ਆ ਉਹਨਾਂ ਨੂੰ ਕੋਰਟ ਨੇ ਵੀ ਪਰਮਿਟ ਨਹੀਂ ਕਰਨਾ ਔਰ ਕੋਰਟ ਦਾ ਕਾਰਪੋਰੇਸ਼ਨ ਤੇ ਦਬਾਅ ਪਊਗਾ ਕਿ ਆ ਇਸ ਤੋਂ ਬਾਅਦ ਵੀ ਲਗਾਤਾਰ ਇਨਕਰੋਚਮੈਂਟ ਕਿਉਂ ਜਾਰੀ ਹੈ। ਸੋ ਇਹ ਉਹਨਾਂ ਦਾ ਵਿਊ ਸੀ। ਜੇ ਮੰਡੀ ਵਾਲੇ ਮੇਰੇ ਕੋਲ ਆਉਣਗੇ, ਆਪਾਂ ਮੈਡਮ ਕਮਿਸ਼ਨਰ ਨੂੰ ਵੀ ਬੁਲਾ ਕੇ ਕੋਈ ਬਹਿ ਕੇ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੇ ਬਚ ਸਕਦੇ ਆ ਉਹਨਾਂ ਨੂੰ ਬਚਾਉਣ ਲਈ ਜ਼ਰੂਰ ਕੋਸ਼ਿਸ਼ ਕਰਾਂਗੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਕਰਨੀ ਚਾਹੁੰਦਾ, ਜਦੋਂ ਬੁਲਡੋਜ਼ਰ ਆ ਜਾਂਦੇ ਆ ਅਸੀਂ ਉਸ ਵੇਲੇ ਚਿੰਤਾਤੁਰ ਹੁੰਨੇ ਆ, ਉਹਦੇ ਤੋਂ ਅੱਗੇ ਪਿੱਛੇ ਵੀ ਸਾਨੂੰ ਇਹਦਾ ਕੋਈ ਪੱਕਾ ਠੋਸ ਰਾਹ ਕੱਢਣਾ ਚਾਹੀਦਾ। ਉਹਦੇ ਵਾਸਤੇ ਮੈਂ ਅੱਜ ਤੁਹਾਡੇ ਫੇਰ ਇੱਕ ਬੇਨਤੀ ਕਰਨ ਲੱਗਿਆ। ਇੱਕ ਕੇਸ ਨਿਊ ਟਾਊਨ ਵਾਟਨਗੰਜ ਏਰੀਏ ਦੇ ਉੱਤੇ ਵੀ ਪਾਇਆ ਪਿਆ, ਅੱਜ ਨਹੀਂ ਕੱਲ ਨੂੰ ਉਹਦੀ ਵੀ ਤਰੀਕ ਪੈਣੀ ਆ, ਉਹਦਾ ਵੀ ਕੋਰਟ ਚੋਂ ਫੇਰ ਆਰਡਰ ਹੋ ਜਾਊਗਾ ਜੋ ਕੇਸ ਪਾਇਆ ਪਿਆ ਕਿ ਇਹ ਨਜਾਇਜ਼ ਆ, ਢਾਓ। ਜੇ ਉਹਦੇ ਮਾਮਲੇ ਦੇ ਵਿੱਚ ਕੁਝ ਦਰੁਸਤੀ ਕਰਨ ਵਾਲੀ ਆ ਤਾਂ ਮੈਂ ਕਿੰਨੀ ਵਾਰੀ ਇਹ ਗੱਲ ਕਹਿ ਚੁੱਕਿਆ ਕਿ ਨਿਊ ਟਾਊਨ ਵਾਲੇ ਜਿਹੜੇ ਮੋਤਬਰ ਬੰਦੇ ਆ ਉਹ ਮੈਨੂੰ ਆ ਕੇ ਦੱਸਣ, ਉਹ ਆਪਣੇ ਪੇਪਰ ਲੈ ਕੇ ਆਉਣ, ਆਪਾਂ ਥਰੂ ਜਿਹੜਾ ਰੈਵਨਿਊ ਰਿਕਾਰਡ ਆ ਉਹਨੂੰ ਠੀਕ ਕਰਾਈਏ ਤਾਂ ਕਿ ਕੋਰਟ ਦੇ ਵਿੱਚ ਮੈਟਰ ਜਦੋਂ ਇਹ ਖੁੱਲੇ ਉਹਦੇ ਤੋਂ ਪਹਿਲਾਂ ਸਾਡਾ ਰੈਵਨਿਊ ਰਿਕਾਰਡ ਜੇ ਕੋਈ ਖਰਾਬੀ ਆ ਉਹਨੂੰ ਠੀਕ ਕਰਾ ਲਈਏ। ਫਿਰ ਉਹੀ ਗੱਲ ਹੋਣੀ ਆ, ਵਿਹੜੇ ਆਈ ਜੰਨਤ ਬਿੰਨੋ ਕੁੜੀ ਦੇ ਕੰਨ। ਜਿੱਦਣ ਉਹਨਾਂ ਨੇ ਬੁਲਡੋਜ਼ਰ ਲੈ ਕੇ ਆ ਜਾਣਾ, ਕੋਰਟ ਦੇ ਆਰਡਰ ਹੋ ਜਾਣੇ, ਫਿਰ ਆਪਾਂ ਭੱਜੇ ਫਿਰਨਾ ਤੇ ਉਦੋਂ ਰਾਹਤ ਲੈਣੀ ਬਹੁਤ ਔਖੀ ਹੁੰਦੀ ਹੈ। ਸੋ ਤੁਸੀਂ ਮੇਰੇ ਸਹਿਯੋਗੀ ਬਣੋ, ਇਹਨਾਂ ਨੂੰ ਵੀ ਕਹੋ ਕਿ ਇਹ ਇਹ ਰਾਜਨੀਤਿਕ ਲੋਕਾਂ ਨੇ ਅੱਗੇ ਪੈਸੇ ਦਵਾ ਕੇ ਮਾਮਲਾ ਦਸ ਦਿਨ ਲੇਟ ਕਰਾਤਾ, ਇਹੀ ਕੁਛ ਇਹਨਾਂ ਨੇ ਫੇਰ ਨਾਲੇ ਆਪ ਪੈਸੇ ਇਕੱਠੇ ਕਰ ਜਾਣੇ ਆ ਕਿਸੇ ਨਾ ਕਿਸੇ ਦੇ ਨਾਂ ਤੇ, ਤੇ ਰੌਲਾ ਗੋਲਾ ਪਵਾ ਕੇ ਤੁਹਾਨੂੰ ਚਾਰ ਦਿਨ ਲੇਟ ਤਾਂ ਕਰਾ ਸਕਦੇ ਆ, ਪਰ ਇਹਦਾ ਹੱਲ ਜਿਹੜਾ ਆ ਉਹ ਪੱਕਾ ਕਰੀਏ ਆਪਾਂ। ਵਾਟਨਗੰਜ ਏਰੀਏ ਦਾ ਵੀ, ਮੰਡੀ ਦਾ ਵੀ। ਆ ਜਾਣ ਮੇਰੇ ਕੋਲੇ, ਬਹਿ ਕੇ ਆਪਾਂ ਕਮਿਸ਼ਨਰ ਨਾਲ ਡਿਸਕਸ ਕਰ ਲੈਂਦੇ ਹਾਂ।
ਦੇਖੋ, ਇਹ ਜਿਹੜੇ ਗ੍ਰੇਨ ਮਾਰਕੀਟ ਹੈ, ਪੁਰਾਣੀ ਦਾਣਾ ਮੰਡੀ ਹੈ, ਇਹ ਪਹਿਲਾਂ ਮੰਡੀ ਹੁੰਦੀ ਸੀ, ਉਸ ਤੋਂ ਬਾਅਦ ਇਹ ਡੀ ਨੋਟੀਫਾਈ ਹੋ ਚੁੱਕੀ ਹੈ। ਇਹ ਦੁਕਾਨਾਂ ਦੀ ਅਲਾਟਮੈਂਟ ਤੋਂ ਬਾਅਦ ਇਹ ਦੁਕਾਨਾਂ ਵਿਕੀਆਂ ਹੋਈਆਂ। ਉਹਦੇ ਅੱਗੇ ਜਿਹੜਾ ਥੜਾ ਹੈ, ਉਹ ਇਹਨਾਂ ਨੂੰ ਬਿਲੋਂਗ ਕਰਦਾ ਔਰ ਜਿਹੜੇ ਪਿਛਲੇ ਕਮਿਸ਼ਨਰ ਸੀਗੇ, ਉਹਨਾਂ ਨੇ ਸਾਰੇ ਕਾਗਜ਼ ਦੇਖ ਕੇ, ਸਾਰੀ ਇਹਨਾਂ ਦੀ ਮਾਲਕੀ ਦੇਖ ਕੇ ਜਿਹੜੇ ਸੀ ਉਹ ਆਰਡਰ ਕੀਤੇ ਸੀਗੇ ਵੀ ਇਹ ਇੱਥੋਂ ਤੱਕ ਜਿਹੜੀ ਹੈ ਨਾਲੀ ਤੱਕ ਇਸ ਦੀ ਕੰਸਟਰਕਸ਼ਨ ਕਰ ਸਕਦੇ ਆ, ਉਹ ਤੇ ਸ਼ੈੱਡ ਪਾ ਸਕਦੇ ਆ। ਔਰ ਉਸ ਤੋਂ ਪਹਿਲਾਂ ਜਿਹੜਾ ਸੀਗਾ ਸਿਵਲ ਕੋਰਟ ਦਾ ਇੱਕ ਫੈਸਲਾ ਚੈਲੰਜ ਹੋਇਆ ਸੀ ਔਰ ਸਿਵਲ ਕੋਰਟ ਨੇ ਉੱਨੀ ਸੌ ਉਣਹੱਤਰ ਦੇ ਵਿੱਚ ਫੈਸਲਾ ਕੀਤਾ ਸੀ। ਉਹਦੀ ਕਾਰਪੋਰੇਸ਼ਨ ਨੇ ਅਪੀਲ ਕੀਤੀ ਸੀ ਸੈਸ਼ਨ ਕੋਰਟ 'ਚ, ਉਹ ਵੀ ਉਹਨਾਂ ਦੇ ਉਲਟ ਹੋ ਗਈ ਸੀਗੀ। ਇਹ ਹਾਈ ਕੋਰਟ 'ਚੋਂ ਵੀ ਮਸਲਾ ਨਿਬੜ ਕੇ ਆ ਚੁੱਕਾ ਹੈ, ਲੇਕਿਨ ਜਾਣ ਬੁੱਝ ਕੇ ਵਪਾਰੀਆਂ ਨੂੰ ਤੰਗ ਕਰਨ ਲਈ, ਮੋਗੇ ਦੇ ਲੋਕਾਂ ਨੂੰ ਤੰਗ ਕਰਨ ਦੇ ਲਈ ਇਹ ਬਾਰ-ਬਾਰ ਮਸਲੇ ਨੂੰ ਛੇੜਿਆ ਜਾਂਦਾ, ਉਹਨੂੰ ਭਖਾਇਆ ਜਾਂਦਾ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਅੰਡਰ ਟੇਬਲ ਸੈਟਲਮੈਂਟ ਹੋ ਸਕੇ। ਔਰ ਮੈਂ ਇਹ ਸਮਝਦਾ ਵੀ ਜਿਹੜੀ ਕਾਰਪੋਰੇਸ਼ਨ ਹੈ, ਉਹ ਸ਼ਹਿਰ ਦੇ ਲੋਕਾਂ ਦੀ ਭਲਾਈ ਲਈ ਬਣੀ ਹੁੰਦੀ ਹੈ, ਨਾ ਕਿ ਉਹਨਾਂ ਨੂੰ ਤੰਗ ਕਰਨ ਲਈ ਬਣੀ ਹੁੰਦੀ ਹੈ। ਲੇਕਿਨ ਅੱਜ ਮਿਊਨਿਸਪਲ ਕਮਿਸ਼ਨਰ Moga ਦਾ ਇਹ ਹਾਲ ਹੋ ਚੁੱਕਾ ਹੈ, ਸ਼ਹਿਰ ਦਾ ਹਰ ਇੱਕ ਬੰਦਾ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹਦੀ ਰੈਜ਼ੀਡੈਂਸ਼ੀਅਲ ਬਿਲਡਿੰਗ ਹੈ, ਉਹ ਜਿਹੜਾ ਹੈ ਇਹਨਾਂ ਤੋਂ ਬਹੁਤ ਬੁਰੀ ਤਰ੍ਹਾਂ ਦੁਖੀ ਹੋ ਚੁੱਕਾ ਹੈ। ਕਿਸੇ ਤਰ੍ਹਾਂ ਦਾ ਡਿਵੈਲਪਮੈਂਟ ਨਾਲ ਧਿਆਨ ਨਹੀਂ, ਪਾਰਕਿੰਗ ਵੱਲ ਧਿਆਨ ਨਹੀਂ। ਚਾਰ ਸੌ ਖੋਖਾ ਉਖਾੜਤਾ। ਵੈਂਡਰ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਵਿੱਚ ਵੈਂਡਰ ਸਕੀਮ ਹੈਗੀ ਹੈ, ਵੈਂਡਿੰਗ ਵਾਸਤੇ ਜਗ੍ਹਾ ਛੱਡਣੀ ਹੁੰਦੀ ਹੈ। ਜਦੋਂ ਇਹਨਾਂ ਨਾਲ ਗੱਲ ਕਰੋ, ਇਹ ਕਹਿੰਦੇ ਆ ਜਗ੍ਹਾ ਜੀ ਅਸੀਂ ਦੇਖ ਲਈ ਹੈ, ਜਗ੍ਹਾ ਅਲਾਟ ਕਰਤੀ ਹੈ। ਲੇਕਿਨ ਜਿਨ੍ਹਾਂ ਦੇ ਖੋਖੇ ਉਜਾੜੇ ਆ, ਜਿਨ੍ਹਾਂ ਦੀਆਂ ਦੁਕਾਨਾਂ ਉਜਾੜੀਆਂ, ਉਹਨਾਂ ਨੂੰ ਅੱਜ ਤੱਕ ਇਹਨਾਂ ਨੇ ਇੱਕ ਵੀ ਅਲਾਟਮੈਂਟ ਨਹੀਂ ਕੀਤੀ ਹੈ।
ਹੁਣ ਅੱਜ ਕੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ ਫੈਸਲਾ?
ਦੇਖੋ, ਇਹਦਾ ਫੈਸਲਾ ਇੰਨਾ ਹੀ ਹੈ ਵੀ ਕਮਿਸ਼ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਬੰਦੇ ਹੈ, ਮੁਲਾਜ਼ਮ ਹੈ, ਸਾਰੇ ਸ਼ਹਿਰ ਨੂੰ ਉਹਨਾਂ ਦਾ ਕਿਰਦਾਰ ਪਤਾ ਹੈ, ਸਾਰੇ ਸ਼ਹਿਰ ਨੂੰ ਉਹਨਾਂ ਦਾ ਕਰੈਕਟਰ ਪਤਾ ਹੈ ਵੀ ਉਹ ਮੰਡੀ 'ਚ ਨਾ ਨਾ ਇਹਨਾਂ ਨੂੰ ਤੰਗ ਕਰਨ, ਇਹਨਾਂ ਨੂੰ ਵਪਾਰ ਕਰਨ ਦੇਣ, ਕੰਮ ਕਰਨ ਦੇਣ। ਅੱਜ ਕਰੋਨਾ ਦਾ ਸਮਾਂ ਹੈ, ਸਾਰੀ ਦੁਨੀਆ ਤਰਾਹੀ ਤਰਾਹੀ ਕਰਦੀ ਹੈ, ਕੋਈ ਡਿਵੈਲਪਮੈਂਟ ਦਾ ਕੰਮ ਕਰਨ, ਨਾ ਕਿ ਕੋਈ ਨੈਗੇਟਿਵ ਪੋਲਿਟਿਕਸ ਨਾਲ ਨੈਗੇਟਿਵ ਕੰਮ ਕਰਨ। ਇਹਨਾਂ ਨੂੰ ਕੰਮ ਕਰਨ ਦੇਣ। ਇਹਨਾਂ ਦੇ ਸ਼ੈੱਡ ਅੱਗੇ ਪਏ ਆ, ਇਹ ਢਾਏ ਨਾ ਜਾਣ, ਇੱਥੇ ਆਉਣ ਨਾ, ਇਹਨਾਂ ਨੂੰ ਨੋਟਿਸ ਨਾ ਦੇਣ ਔਰ ਇਹਨਾਂ ਨੂੰ ਸ਼ਾਂਤੀ ਨਾਲ ਕੰਮ ਕਰਨ ਦੇਣ। ਇਹ ਸ਼ਹਿਰ ਦੇ ਵਪਾਰੀ ਬੰਦੇ ਆ ਔਰ ਇਹਨਾਂ ਦਾ ਧਿਆਨ।
ਮੰਡੀ ਬੰਦ ਇਸ ਕਰਕੇ ਕੀਤੀ ਹੈ ਜੀ, ਇਹ ਸਾਡੇ ਕੋਲ ਇਹਨਾਂ ਦੇ ਕਾਰਪੋਰੇਸ਼ਨ ਦੇ ਖੁਦ ਕਮਿਸ਼ਨਰ ਦੇ ਆਰਡਰ ਹੈਗੇ ਆ। ਇਹ ਆਪਦੇ ਆਰਡਰਾਂ ਨੂੰ ਨਹੀਂ ਮੰਨਣ ਨੂੰ ਤਿਆਰ ਹੈਗੇ। ਪੱਚੀ ਛੇ ਦੋ ਹਜ਼ਾਰ ਅਠਾਰਾਂ ਦੇ ਇਹਦੇ ਵਿੱਚ ਇਹਨਾਂ ਨੇ ਕਲੀਅਰ ਇਹ ਲਿਖਿਆ ਹੋਇਆ ਵਾ, ਉਹਨਾਂ ਨੇ ਜਿਹੜੇ ਕੋਰਟ ਦੇ ਆਰਡਰ ਪਹਿਲਾਂ ਅਠਾਹਠ ਦੇ, ਉਣਹੱਤਰ ਦੇ, ਦੋ ਹਜ਼ਾਰ ਸਤਾਰਾਂ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਉਹਨਾਂ ਨੇ ਕਲੀਅਰ ਲਿਖ ਕੇ ਦਿੱਤਾ ਸਾਨੂੰ, ਇਹ ਕਹਿੰਦੇ ਆ ਜੀ, ਜਿਹੜੇ ਅਸੀਂ ਨੋਟਿਸ ਦਿੱਤੇ ਆ, ਉਹਦੀ ਫਾਈਨੈਲਿਟੀ ਇਹ ਹੈਗਾ, the constructions of the thara up to drain are not encroachment of the members of Old Grain Market Association Moga and any other petitioner in in this case. Clear commissioner ਨੇ ਲਿਖ ਕੇ ਦਿੱਤਾ ਹੋਇਆ ਸਾਨੂੰ। ਇਹ ਪੱਚੀ ਛੇ ਨੂੰ ਆਰਡਰ ਕੀਤੇ ਆ, ਪੱਚੀ ਛੇ ਅਠਾਰਾਂ ਦੇ। ਅਸੀਂ ਇਹਨਾਂ ਨੂੰ, ਇਹ ਮੈਡਮ ਆਏ ਜਦੋਂ ਦੇ, ਪਰ ਇਹ ਕਹਿੰਦੇ ਜੀ ਮੈਂ ਤਾਂ ਇਹਨਾਂ ਆਰਡਰ ਨੂੰ ਮੰਨਦੀ ਨਹੀਂ। ਇਹ ਆਰਡਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਕੋਈ ਕੇਸ ਚ ਲਾਏ ਹੋਏ ਆ, ਕੋਈ ਕੇਸ ਚੱਲਦਾ ਸੀਗਾ। ਇਹ ਆਰਡਰ ਹਾਈ ਕੋਰਟ 'ਚ ਵੀ ਲਾਏ ਆ, ਫਿਰ ਵੀ ਨਹੀਂ ਮੈਂ ਮੰਨਦੀ ਇਹਨੂੰ ਜੀ, ਮੈਂ ਤਾਂ ਨਹੀਂ ਮੰਨਦੀ ਨਾ ਕਿਸੇ ਨੂੰ। ਮੈਂ ਕਿਹਾ ਜੀ ਕੋਈ ਕਮਿਸ਼ਨਰ ਜਿਹੜਾ ਕਰ ਗਿਆ, ਉਹ ਕੋਈ ਪਰਸਨ ਨਹੀਂ ਕਰ ਗਿਆ, ਇਹ ਕੁਰਸੀ ਤੇ ਕਮਿਸ਼ਨਰ ਬੈਠਾ ਸੀ, ਉਹਨਾਂ ਨੇ ਆਰਡਰ ਹੈ, ਤੁਸੀਂ ਵੀ ਕੁਰਸੀ ਤੇ ਬੈਠੇ ਹੋ।
ਇਹਦੇ 'ਚ ਇਹ ਵੀ ਸਾਹਮਣੇ ਆ ਰਿਹਾ ਹੈਗਾ ਵੀ ਜਿਹੜੇ ਆਰਡਰ ਹੈਗੇ, ਜਿਹੜੇ ਪਹਿਲਾਂ ਥੜੇ ਸੈੱਟ ਬਣੇ ਹੋਏ ਸੀਗੇ, ਉਹਨਾਂ ਤੇ ਹੀ ਲਾਗੂ ਹੁੰਦੇ, ਜਿਹੜੇ ਨਵੇਂ ਬਣਾਏ ਆ ਉਹਨਾਂ ਤੇ ਕੋਈ ਲਾਗੂ ਨਹੀਂ।
ਨਹੀਂ, ਇਹ ਇਹ ਇਸ 'ਚ ਕੁਝ ਨਹੀਂ ਲਿਖਿਆ ਵਾ ਜੀ। ਇਹ 'ਚ ਲਿਖਿਆ ਵਾ ਵੀ ਜਿਹੜੇ ਓਲਡ ਗ੍ਰੇਨ ਮਾਰਕੀਟ ਦੇ ਵਿੱਚ ਜਿੰਨੇ ਵੀ ਥੜੇ ਆ, ਉਹ ਸਾਰੇ ਆ ਗਏ।
ਓਲਡ ਗ੍ਰੇਨ ਮਾਰਕੀਟ ਸਾਰੇ ਆ ਗਏ। ਨਹੀਂ, ਇੱਕ ਇੱਕ ਤੋਂ ਪਹਿਲਾਂ ਤਿੰਨ ਜਨਵਰੀ ਨੂੰ ਔਰ ਉਸ ਤੋਂ ਬਾਅਦ ਛੇ ਅਪ੍ਰੈਲ ਨੂੰ ਦੋ ਆਰਡਰ ਹੋਏ ਸੀਗੇ ਜੀ।
ਬਿਲਕੁਲ ਹੋਏ ਸੀ ਜੀ, ਉਹ ਉਹ ਵੀ ਮੈਂ ਦੱਸਦਾ ਜੀ। ਉਸ ਅਸੀਂ ਉਹਨਾਂ ਨੂੰ ਪਹਿਲਾਂ, ਉਹ ਵੀ ਸਾਡੇ ਨਾਲ ਧੱਕੇਸ਼ਾਹੀ ਸੀਗੀ। ਜਦੋਂ ਅਸੀਂ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਇੱਕ ਆਰਡਰ ਕਰਤੇ ਜਨਵਰੀ 'ਚ ਵੀ, ਬਈ ਨਹੀਂ ਜੀ ਅਸੀਂ ਮੰਨਦੇ ਨਹੀਂ ਜੀ, ਇਹਦਾ ਢਾਹ ਦਿਓ ਜੀ। ਉਹ ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਨਹੀਂ ਐ ਨਹੀਂ ਜੀ, ਅਸੀਂ ਹਾਈ ਕੋਰਟ ਦੇ ਦੋ ਹਜ਼ਾਰ ਅੱਠ ਸੱਤ ਦੇ ਤੁਸੀਂ ਨਹੀਂ ਆਰਡਰ ਇਹ ਕੀਤਾ। ਉਹਨਾਂ ਨੇ ਆਪਦੀ ਚਮੜੀ ਬਚਾਉਣ ਵਾਸਤੇ ਫਟਾਫਟ ਫਟਾਫਟ ਰਾਤੋਂ ਰਾਤ ਸਾਡੇ ਬੰਦੇ ਨੂੰ ਬੁਲਾ ਕੇ, ਉਹਦੇ ਫਰਜ਼ੀ ਸਾਈਨ ਕਰਾ ਕੇ ਉਹਨਾਂ ਨੇ ਇੱਕ ਆਰਡਰ ਇਸ਼ੂ ਕਰਤਾ ਵੀ ਜਿਸ ਤਰ੍ਹਾਂ ਇਹ ਦੋ ਹਜ਼ਾਰ ਸੱਤ ਜਿਹੜੇ ਹਾਈ ਕੋਰਟ ਦੇ ਆਦੇਸ਼ ਸੀਗੇ, ਉਹਨਾਂ ਦੀ ਇਵਜ਼ 'ਚ ਅਸੀਂ ਆਰਡਰ ਕਰਤਾ। ਅਸੀਂ ਕਿਹਾ ਵੀ ਇਹ ਤੁਸੀਂ ਦੋ ਹਜ਼ਾਰ ਸੱਤ ਦਾ ਕਿਉਂ ਚੱਕੀ ਫਿਰਦੇ ਹੋ? ਫਿਰ ਅਸੀਂ ਹਾਈ ਕੋਰਟ ਤੋਂ ਦੁਬਾਰਾ ਸਤਾਰਾਂ ਦਾ ਕਾਪੀਆਂ ਲਿਆ ਕੇ, ਉਸ ਦੌਰਾਨ ਕੀ ਹੋਇਆ ਸੀਗਾ, ਇਹ ਜਨਵਰੀ ਦੀ ਛੁੱਟੀਆਂ ਸੀਗੀਆਂ, ਇਹ ਆਰਡਰ ਸਾਨੂੰ ਕਾਪੀ ਮਿਲੀ ਬਹੁਤ ਪੰਦਰਾਂ ਦਿਨ ਲੇਟ। ਇੱਕੀ ਦਸੰਬਰ ਦੇ ਹਾਈ ਕੋਰਟ ਦੇ ਆਰਡਰ ਸੀਗੇ, ਲੇਕਿਨ ਕਾਪੀ ਸਾਨੂੰ ਮਿਲੀ ਮਿਲ ਨਹੀਂ ਪਾਈ। ਇਨ ਬਿਟਵੀਨ ਉਹਨਾਂ ਨੇ ਆਰਡਰ ਕਰਤੇ ਸਾਨੂੰ। ਛੁੱਟੀਆਂ ਤੋਂ ਅੱਠ ਤਰੀਕ ਨੂੰ, ਅੱਠ ਜਨਵਰੀ ਨੂੰ ਸ਼ਾਇਦ ਸਾਨੂੰ ਉਹ ਕਾਪੀ ਮਿਲੀ। ਫਿਰ ਅਸੀਂ ਉਹਨਾਂ ਨੂੰ ਕਾਪੀ ਦਿੱਤੀ ਦੁਬਾਰਾ। ਫਿਰ ਉਹਨਾਂ ਨੇ ਇਹ ਕਾਪੀ ਦੇ ਆਰਡਰ ਦੁਬਾਰਾ ਇਹਨਾਂ ਨੂੰ ਸਾਰਾ ਦੇਖ ਕੇ ਕਹਿੰਦੇ ਨੇ ਵੀ ਉਹ ਦੋ ਹਜ਼ਾਰ ਸਤਾਰਾਂ ਦੇ ਆਰਡਰ ਜੋ ਹਾਈ ਕੋਰਟ ਦੇ ਦੇਤੇ ਸੀ ਇਹਨਾਂ ਨੂੰ, ਫਿਰ ਉਹਨਾਂ ਨੇ ਪੱਚੀ ਜੂਨ ਨੂੰ ਸਾਨੂੰ ਇਹ ਆਰਡਰ ਬਣਾ ਕੇ ਦਿੱਤੇ ਵੀ ਨਹੀਂ ਠੀਕ ਹੈ ਜੀ।
ਜਿਹੜੇ ਛੇ ਅਪ੍ਰੈਲ ਨੂੰ ਆਰਡਰ ਹੋਏ ਸੀਗੇ ਜੀ, ਉਹਦੇ 'ਚ ਅਮੈਂਡਮੈਂਟ ਕੀਤੀ ਜਿਹੜੀ ਇੱਕ ਜਨਵਰੀ ਨੂੰ ਹੋਈ, ਜਨਵਰੀ ਦੇ ਮਹੀਨੇ 'ਚ ਹੋਈ ਜਿਹੜੇ
ਮੈਨੂੰ ਇਸ ਬਾਰੇ ਮੈਨੂੰ ਜਾਣਕਾਰੀ, ਸਾਨੂੰ ਤਾਂ ਮਤਲਬ ਸਾਨੂੰ ਪਕੜਾਏ ਹੈ ਨਹੀਂ ਆਰਡਰ, ਰਿਸੀਵ ਤਾਂ ਕੱਲ ਖਾਲੀ ਕਾਗਜ਼ਾਂ ਦੇ ਕਰਾ ਲਏ ਉਹਦੇ ਤਾਂ।
ਕਾਗਜ਼ਾਂ ਦੇ ਵਿੱਚ ਆਪਾਂ ਗੱਲ ਕਰੀਏ, ਦਰੁਸਤੀ ਉਹਦੇ 'ਚ ਕਰਵਾਈ ਹੈਗੀ ਹੈ, ਜਿਵੇਂ ਕਹਿ ਰਹੇ ਹੋ ਉੱਤੇ ਜਿਹੜੇ ਹੈਗੇ ਆ?
ਆਰਡਰ ਹੋਏ?
ਨਹੀਂ, ਸਾਨੂੰ ਤਾਂ ਆਰਡਰ ਪਤਾ ਹੀ ਕੁਝ ਨਹੀਂ ਸੀ ਵੀ ਕੋਈ ਪਹਿਲਾਂ ਵੀ ਆਰਡਰ ਕੀਤੇ, ਸਾਨੂੰ ਬਾਅਦ ਚ ਪਤਾ ਲੱਗਿਆ।
ਲਾਸਟ ਆਰਡਰ ਦਾ ਪਤਾ
ਲਾਸਟ ਤਾਂ ਇਹ ਇਹ ਕਿਉਂਕਿ ਸਾਨੂੰ ਰਿਸੀਵ ਕਰਾਇਆ ਉਹਨਾਂ ਨੇ।
ਬਾਊ ਜੀ, ਤੁਸੀਂ ਹੁਣੇ ਕਿਹਾ ਹੈਗਾ ਵੀ ਤੁਹਾਡੇ ਕੋਲ ਜ਼ਬਰਦਸਤੀ ਉਹਨਾਂ ਨੇ ਸਾਈਨ ਕਰਵਾ ਲਏ।
ਹਾਂ,
ਉਹ ਕੌਣ ਹੈ ਬੰਦਾ ਜਿਹਦੇ ਕੋਲ ਜ਼ਬਰਦਸਤੀ ਸਾਈਨ ਕਰਵਾਏ ਜੀ?
ਕਮਿਸ਼ਨਰ ਆਫਿਸ ਦੇ ਵਿੱਚ ਹੀ ਸਾਡੇ ਬੰਦੇ ਨੂੰ ਬੁਲਾਇਆ ਗਿਆ।
ਕੌਣ ਹੈ ਜੀ ਬੰਦਾ ਜਿਹੜਾ ਸਾਈਨ ਕਰਕੇ ਆ?
ਨਹੀਂ, ਇਹ ਨਹੀਂ ਹੁਣ ਬੰਦੇ ਨੂੰ ਯਾਦ, ਕਿਉਂਕਿ ਕਾਰਨ ਕੀ ਸੀਗਾ, ਜਿਹੜੇ ਦੋ ਹਜ਼ਾਰ ਅੱਠ ਦਾ ਜਿਹੜਾ ਸੀਗਾ ਉਹ
ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਆਰਡਰ ਹੋਏ, ਦੋ ਹਜ਼ਾਰ ਅਠਾਰਾਂ 'ਚ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਜ਼ਬਰਦਸਤੀ ਸਾਈਨ ਕਰਵਾਏ।
ਹੂੰ
ਨਹੀਂ, ਅਠਾਰਾਂ ਚ ਨਹੀਂ, ਪੁਰਾਣੇ।
ਉਹ ਕੌਣ ਹੈ ਬੰਦਾ ਦੋ ਹਜ਼ਾਰ ਅਠਾਰਾਂ?
ਨਹੀਂ ਨਹੀਂ ਕਰਾਏ ਉਹਨਾਂ ਨੇ ਪੁਰਾਣੇ ਜਿਹੜੇ ਹੈਗੇ ਆ ਸਾਈਨ। ਬੰਦਾ ਕਿਹੜਾ ਸੀਗਾ, ਇਹ ਕਾਫੀ ਸਟਾਫ ਬੈਠਾ ਸੀ, ਹੁਣ ਕਿਹੜੇ ਸਟਾਫ ਨੇ ਕਰਾਇਆ ਉੱਥੇ ਕਿਹਨੇ ਨਹੀਂ ਕਰਾਇਆ, ਸਟਾਫ ਸਾਰਾ ਹੀ ਸੀਗਾ। ਉਹਨਾਂ ਨੇ ਕਿਹਾ ਜੀ ਤੁਹਾਡੇ ਨਾਲ ਗੱਲ ਸੁਣਨੀ ਹੈ, ਤੁਹਾਨੂੰ ਬੁਲਾਇਆ। ਬੰਦੇ ਨੂੰ ਅੰਦਰ ਇਹ ਕਹਿੰਦੇ ਸੀ ਪਹਿਲਾਂ ਇਕੱਲੇ ਬੰਦੇ ਨਾਲ ਗੱਲ ਕਰਨੀ ਹੈ।
ਉਸ ਤੇ ਕਾਗਜ਼ ਤੇ ਸਾਈਨ ਕਰਾ ਲਏ, ਪਰ ਕਿਹਾ ਜਾਓ ਜੀ ਤੁਹਾਡੇ ਆਰਡਰ ਕਰਤੇ ਜੀ, ਅਸੀਂ ਤੁਹਾਨੂੰ ਕਾਪੀ ਭੇਜ ਦਾਂਗੇ। ਕੋਈ ਕਾਪੀ ਨਹੀਂ ਭੇਜੀ, ਕੁਛ ਨਹੀਂ, ਸਾਰਾ ਕੁਝ ਉਹੀ ਕਰ ਲਿਆ। ਅਸੀਂ ਬੰਦੇ ਨੂੰ ਕਿਹਾ ਵੀ ਤੂੰ, ਕਹਿੰਦਾ ਮੈਂ ਤੂੰ ਸਾਈਨ ਤਾਂ ਕਰਾਏ ਇਹਨਾਂ ਨੇ ਅੰਦਰ ਵੜ ਕੇ। ਮੈਂ ਫਿਰ ਯਾਰ ਤੂੰ ਸਾਈਨ ਕੀਤੇ ਹੀ ਨਹੀਂ। ਇਹ ਦੋਨੇ ਵਾਰੀ ਉਹੀ ਸਾਈਨ ਕਰਾ ਲਏ, ਆਰਡਰ ਸਾਨੂੰ ਨਹੀਂ ਪਤਾ ਲੱਗਿਆ। ਜਦੋਂ ਬਾਅਦ 'ਚ ਸਾਨੂੰ ਪਤਾ ਲੱਗਿਆ, ਜਦੋਂ ਇਹ ਆਰਡਰ ਫਾਈਨਲ ਦੇਤੀ ਕਾਪੀ, ਬਾਅਦ ਚ ਪ੍ਰੈਸ ਚ ਹੋਰ ਚ ਪਤਾ ਲੱਗਿਆ ਪੁਰਾਣੇ ਵੀ ਆਰਡਰ ਹੈਗੇ। ਫਿਰ ਅਸੀਂ ਉਹਦੀ ਕਾਪੀ ਦੇਖੀ ਕਢਾਈਆਂ ਤਾਂ ਪਤਾ ਲੱਗਿਆ ਵੀ ਇਹ ਉਹਨਾਂ ਨੇ ਉਸ ਤਰ੍ਹਾਂ ਸਾਡੇ ਫਰਜ਼ੀ ਆਰਡਰ ਸਾਈਨ ਕਰਾਏ ਹੋਏ ਆ।
ਤੁਸੀਂ ਉਹ ਆਰਡਰ ਕਢਵਾਏ ਜੀ ਹੁਣ ਜਨਵਰੀ ਤੇ ਅਪ੍ਰੈਲ ਵਾਲੇ?
ਉਹ ਹੈਗੇ, ਹਾਂ, ਕਢਵਾਈ ਹੋਈਆਂ ਕਾਪੀਆਂ ਜੀ, ਉਹ ਹੈਗੀਆਂ ਸਾਡੇ ਕੋਲ ਕਾਪੀਆਂ।
ਹੁਣ ਮੰਡੀ ਬੰਦ ਕੀਤੀ ਗਈ ਹੈ, ਕੱਲ੍ਹ ਤੋਂ ਹੀ ਮੰਡੀ ਬੰਦ ਹੈਗੀ ਹੈ।
ਹਾਂਜੀ,
ਕੀ ਮੰਗ ਨੂੰ ਕੀਤੀ ਗਈ ਹੈਗੀ ਹੈ ਔਰ ਵਿਧਾਇਕ ਵੱਲੋਂ ਕੋਈ?
ਮੰਗ ਨੂੰ ਇਹ ਜੀ, ਐਤਵਾਰ ਨੂੰ ਸਾਡਾ ਇੱਕ ਸ਼ੈੱਡ ਨਜਾਇਜ਼ ਤੌਰ ਤੇ ਆ ਕੇ ਢਾਹ ਗਏ। ਦੁਕਾਨਦਾਰ ਨੂੰ ਬੁਲਾਇਆ ਨਹੀਂਗਾ, ਉਹਦੀ ਗੱਡੀ ਥੱਲੇ ਖੜੀ ਸੀਗੀ, ਕਿਸੇ ਨੂੰ ਪੁੱਛਿਆ ਨਹੀਂਗਾ, ਦੱਸਿਆ ਨਹੀਂਗਾ, ਕੋਈ ਨੋਟਿਸ ਨਹੀਂ ਕੱਟਿਆ। ਜੇਸੀਬੀ ਲੈ ਕੇ ਆਏ, ਦੋ ਬੰਦੇ ਆਏ ਸੀਗੇ, ਪਤਾ ਜਿਹੜਾ ਸਾਨੂੰ ਲੱਗਿਆ, ਸਾਨੂੰ ਕਿਸੇ ਸਬਜ਼ੀ ਵਾਲੇ ਨੇ ਦੱਸਿਆ, ਕਿਉਂਕਿ ਸਾਡਾ ਮੰਡੀ ਵਾਲੇ ਤਾਂ ਬੰਦੇ ਐਤਵਾਰ ਬੰਦ ਸੀਗੀ, ਕਿਸੇ ਨੂੰ ਪਤਾ ਹੀ ਕੁਝ ਨਹੀਂ ਸੀਗਾ। ਉਹਨਾਂ ਨੇ ਕਿਹਾ ਵੀ ਇੱਕ ਜੇਸੀਬੀ ਸੀ, ਦੋ ਬੰਦੇ ਸੀਗੇ, ਇੱਕ ਸਰਦਾਰ ਸੀਗਾ, ਇੱਕ ਮੋਨਾ ਸੀ ਉਹਦੇ ਵਿੱਚੋਂ। ਉਹ ਆਏ, ਹਾਂਜੀ ਹਾਂ ਨਹੀਂ, ਉਹ ਆਏ, ਉਹ ਐਤਵਾਰ ਨੂੰ ਆ ਕੇ ਫਟਾਫਟ ਦੋ ਢਾਈ ਵਜੇ ਦੇ ਆਸ-ਪਾਸ ਉਹਨਾਂ ਨੇ ਕੁਛ ਨਹੀਂ ਕੀਤਾ, ਆਂਦਿਆਂ ਨੂੰ ਫਟਾਫਟ ਜੇਸੀਬੀ ਮਾਰੀ, ਉਹ ਸ਼ੈੱਡ ਦੇ ਵਿੱਚ ਢਾਤਾ। ਥੱਲੇ ਉਹਨਾਂ ਨੇ ਦੇਖਿਆ ਵੀ ਗੱਡੀ ਖੜੀ ਹੈ, ਉਹ ਸਾਰਾ ਸ਼ੈੱਡ ਉਹ ਗੱਡੀ ਦੇ ਉੱਤੇ ਡਿੱਗ ਪਿਆ, ਗੱਡੀ ਦਾ ਵੀ ਨੁਕਸਾਨ ਹੋਇਆ ਉਹਦਾ। ਢਾਹ ਕੇ ਤੇ ਭੱਜ ਗਏ, ਚਲੇ ਗਏ ਬਸ। ਇੰਨੇ ਨੂੰ ਜਦੋਂ ਰਮਨ ਜੀ ਦੁਕਾਨ ਚੋਂ ਨਿਕਲ ਗਿਆ ਰੋਲਾ ਸੁਣਨ ਨੂੰ, ਇੰਨੇ ਨੂੰ ਉਹ ਭੱਜ ਕੇ ਚਲੇ ਗਏ ਸੀਗੇ। ਰਮਨ ਜੀ ਦੁਕਾਨ ਦੇ ਬਰਾਬਰ ਹੀ ਨਾਲ ਦੁਕਾਨ ਹੈ, ਉਹ ਚਲੇ ਗਏ। ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਗਏ ਕਾਰਪੋਰੇਸ਼ਨ 'ਚ ਮੰਡੇ ਨੂੰ, ਉਹਨਾਂ ਨੇ ਕਿਹਾ ਵੀ ਦੱਸੋ ਜੀ ਕਾਗਜ਼। ਅਸੀਂ ਕਿਹਾ ਤੁਹਾਡੇ ਕੋਲ ਆ ਕਾਗਜ਼ ਸਾਰੇ ਤੁਹਾਡੇ ਆਰਡਰ ਹੈ। ਨਹੀਂ ਸਾਨੂੰ ਕਾਪੀ ਦੇ ਦਿਓ। ਮੈਂ ਕਿਹਾ ਜੀ ਤੁਹਾਡੇ ਕੋਲ ਕਾਪੀਆਂ ਹੈ ਨਹੀਂ। ਨਹੀਂ ਜੀ ਤੁਸੀਂ ਦੇ ਦਿਓ। ਚੱਲ ਲੈ ਲਓ ਵੀ ਕਾਪੀ ਲੈ ਲਓ। ਬਾਕੀ
ਤੁਹਾਡੇ ਤੋਂ ਤੁਸੀਂ ਕੋਈ ਜਾ ਕੇ ਇਹਦੀ ਕੰਪਲੇਂਟ ਕੀਤੀ, ਐਮਐਲਏ ਨੂੰ ਮਿਲੇ ਜਾਂ ਕਮਿਸ਼ਨਰ ਨੂੰ ਮਿਲੇ ਜੀ?
ਅਸੀਂ ਮਿਲੇ ਸੀਗੇ ਐਮਐਲਏ ਸਾਹਿਬ ਨੂੰ ਵੀ, ਉਹਨਾਂ ਨੇ ਕਿਹਾ ਮੈਂ ਦੇਖਦਾ ਮੈਂ, ਕੋਈ ਨਹੀਂ ਤੁਸੀਂ ਸ਼ਾਂਤ ਰਹੋ, ਦੋ ਤਿੰਨ ਦਿਨ ਮੈਨੂੰ ਟਾਈਮ ਦਿਓ। ਐਸਸੀ ਨੂੰ ਉਹਨਾਂ ਨੇ ਕਿਹਾ, ਐਮਐਲਏ ਨੇ, ਚੋਪੜਾ ਹੈ ਕੋਈ, ਉਹਨਾਂ ਨੇ ਐਸਸੀ ਨੂੰ ਕਿਹਾ, ਮੈਡਮ ਨੇ ਉਹਨੂੰ ਐਸਸੀ ਡਿਊਟੀ ਲਾਤੀ, ਉਹਨੇ ਪੇਪਰ ਲੈ ਲਏ, ਕਹਿੰਦੇ ਦੋ ਚਾਰ ਦਿਨ ਰੁਕੋ ਅਸੀਂ ਦੇਖ ਲਈਏ ਫਿਰ ਅਸੀਂ ਕਰਾਂਗੇ। ਲੇਕਿਨ ਉਹਨਾਂ ਨੇ ਕੋਈ ਦੋ ਚਾਰ ਰੁਕਣ ਦੀ ਗੱਲ ਨਹੀਂ ਕੀਤੀ। ਸੋ ਮੰਗਲਵਾਰ ਨੂੰ ਸਾਡੀ ਆ ਕੇ ਨੋਟਿਸ ਕੱਟਣ ਮੰਡੀ ਦੇਣ ਆ ਗਏ।
ਹੁਣ ਕੀ ਤੁਸੀਂ ਤੁਹਾਡੇ ਵੱਲੋਂ ਚੱਲ ਰਿਹਾ?
ਹੁਣ ਸਾਡੀ ਆਏ ਅਸੀਂ ਮੰਡੀ ਬੰਦ ਹੈ ਜੀ, ਅਸੀਂ ਧਰਨਾ ਦੇਵਾਂਗੇ ਰੋਜ਼ ਜਦੋਂ ਤੱਕ ਨਹੀਂ ਇਹ ਸਾਡਾ ਸਾਡੇ ਨਾਲ ਨਿਆਂ ਹੁੰਦਾਗਾ। ਨਿਆਂ ਚਾਹੁੰਦੇ ਅਸੀਂ, ਹੋਰ ਕੀ ਚਾਹੁੰਦੇ ਹਾਂ ਜੀ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.